ਸਤਿ ਸ਼੍ਰੀ ਅਕਾਲ ਜੀ, America News bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। US ਨੇ ਕੈਨੇਡਾ ਦੇ ਸਟੀਲ ਅਤੇ ਐਲੂਮੀਨੀਅਮ ਤੇ ਵਧਾਇਆ Tariff. Trump ਨੇ ਕਿਹਾ US ਦੇ ਵਿੱਚ ਵਧਣਗੀਆਂ ਨੌਕਰੀਆਂ। ਜੇਲ੍ਹ ਗਾਰਡਾਂ ਦੀ ਹੜਤਾਲ ਤੇ ਕਾਰਵਾਈ, 2000 ਜੇਲ੍ਹ ਗਾਰਡਾਂ ਦੀ ਜਾਵੇਗੀ ਨੌਕਰੀ। ਸਿੱਖਿਆ ਵਿਭਾਗ ਦੀ ਛਾਂਟੀ ਦਾ ਕੰਮ ਸ਼ੁਰੂ, ਲਗਭਗ 2100 ਲੋਕਾਂ ਦੀ ਨੌਕਰੀ ਨੂੰ ਖਤਰਾ। ਹੁਣ ਖਬਰਾਂ ਵਿਸਥਾਰ ਦੇ ਨਾਲ। ਇੱਕ ਪਾਸੇ ਕੈਨੇਡਾ ਨੇ America ਦੇ ਉੱਤੇ Tariff ਦਾ ਐਲਾਨ ਕੀਤਾ ਤੇ ਦੂਜੇ ਪਾਸੇ America ਨੇ ਵੀ ਧਮਕੀ ਦਿੰਦਿਆਂ ਹੋਇਆਂ ਸਟੀਲ ਅਤੇ ਐਲੂਮੀਨੀਅਮ ਦੇ ਉੱਤੇ Tariff ਵਧਾ ਦਿੱਤਾ ਤੇ Tariff 50% ਵਧਾਇਆ ਗਿਆ। ਰਾਸ਼ਟਰਪਤੀ ਡੋਨਾਲਡ trump ਨੇ ਆਖਿਆ ਹੈ ਕਿ ਇਸ Tariff ਵਾਧੇ ਦੇ ਨਾਲ ਥੋੜੇ ਸਮੇਂ ਲਈ ਮੁਸ਼ਕਲਾਂ ਤਾਂ ਜ਼ਰੂਰ ਆਉਣਗੀਆਂ, ਪਰ ਨੌਕਰੀਆਂ ਦੇ ਵਿੱਚ ਵਾਧਾ ਜ਼ਰੂਰ ਹੋਵੇਗਾ।
ਅਮਰੀਕੀ ਰਾਸ਼ਟਰਪਤੀ donaldtrump ਨੇ 12 ਮਾਰਚ ਨੂੰ ਅਧਿਕਾਰਿਤ ਤੌਰ ਤੇ ਸਾਰੇ ਸਟੀਲ ਤੇ ਐਲੂਮੀਨੀਅਮ ਦੇ ਆਯਾਤ ਤੇ Tariff ਨੂੰ ਵਧਾ ਕੇ 25% ਕਰਨ ਦਾ ਐਲਾਨ ਕੀਤਾ ਹੈ। ਉਨ੍ਹਾਂ ਕਿਹਾ ਹੈ ਕਿ ਇਸ ਕਦਮ ਨਾਲ America 'ਚ ਨੌਕਰੀਆਂ ਵਧਣਗੀਆਂ। ਹਾਲਾਂਕਿ ਇਸ ਨਾਲ ਸ਼ੇਅਰ ਬਾਜ਼ਾਰ ਦੀ ਅਸਥਿਰਤਾ ਤੇ ਆਰਥਿਕ ਮੰਦੀ ਦੀਆਂ ਚਿੰਤਾਵਾਂ ਵੀ ਡੂੰਘੀਆਂ ਹੋ ਗਈਆਂ ਨੇ। trump ਨੇ 2018 'ਚ ਲਗਾਏ ਗਏ ਸਟੀਲ ਤੇ ਐਲੂਮੀਨੀਅਮ Tariff ਤੋਂ ਸਾਰੀਆਂ ਛੋਟਾਂ ਨੂੰ ਹਟਾ ਦਿੱਤਾ ਹੈ। ਨਾਲ ਹੀ ਐਲੂਮੀਨੀਅਮ ਤੇ Tariff ਨੂੰ 10% ਤੋਂ ਵਧਾ ਕੇ 25% ਕਰ ਦਿੱਤਾ ਹੈ। ਇਹ ਫਰਵਰੀ ਵਿੱਚ ਜਾਰੀ ਇੱਕ ਨਿਰਦੇਸ਼ ਦਾ ਹਿੱਸਾ ਹੈ, ਜਿਸ ਦਾ ਉਦੇਸ਼ ਵਿਸ਼ਵ ਵਪਾਰ ਨੂੰ ਪੁਨਰਗਠਨ ਕਰਨਾ ਅਤੇ America ਦੀ ਉਦਯੋਗਿਕ ਮੁਕਾਬਲੇਬਾਜ਼ੀ ਨੂੰ ਵਧਾਉਣਾ ਹੈ। America ਪਹਿਲਾਂ ਹੀ ਕੈਨੇਡਾ, ਮੈਕਸੀਕੋ ਤੇ ਚੀਨ ਤੇ ਵੱਖ-ਵੱਖ Tariff ਲਗਾ ਚੁੱਕਾ ਹੈ। ਹੁਣ 2 ਅਪ੍ਰੈਲ ਤੋਂ ਯੂਰਪੀਅਨ ਯੂਨੀਅਨ, ਬ੍ਰਾਜ਼ੀਲ ਅਤੇ ਦੱਖਣੀ ਕੋਰੀਆ ਤੋਂ ਆਯਾਤ ਤੇ ਪਰਸਪਰ Tariff ਲਗਾਉਣ ਦੀ ਯੋਜਨਾ ਬਣਾਈ ਜਾ ਰਹੀ ਹੈ। trump ਨੇ ਬਿਜ਼ਨਸ ਰਾਊਂਡ ਟੇਬਲ 'ਚ ਦਾਅਵਾ ਕੀਤਾ ਕਿ ਉੱਚ Tariff ਕਾਰਨ ਕੰਪਨੀਆਂ America 'ਚ ਫੈਕਟਰੀਆਂ 'ਚ ਨਿਵੇਸ਼ ਕਰ ਰਹੀਆਂ ਨੇ। ਹਾਲਾਂਕਿ ਇਸ ਫੈਸਲੇ ਦੇ ਨਤੀਜੇ ਵਜੋਂ S&P 500 ਸੂਚਕਾਂਕ ਵਿੱਚ ਹਾਲ ਹੀ ਵਿੱਚ 8% ਦੀ ਗਿਰਾਵਟ ਆਈ। trump ਨੇ ਇਸ ਨੂੰ ਤੁਰੰਤ ਪ੍ਰਭਾਵ ਕਰਾਰ ਦਿੱਤਾ ਤੇ ਕਿਹਾ ਕਿ ਇਹ ਲੰਬੇ ਸਮੇਂ ਵਿੱਚ ਲਾਭਦਾਇਕ ਹੋਵੇਗਾ। trump ਨੇ ਆਖਿਆ ਹੈ ਕਿ ਜਿੰਨੇ ਜ਼ਿਆਦਾ Tariff ਵਧਣਗੇ, ਉਨਾ ਹੀ ਸੰਭਾਵਨਾ ਹੈ ਕਿ ਕੰਪਨੀਆਂ America 'ਚ ਉਤਪਾਦਨ ਕਰਨਗੀਆਂ। ਸਭ ਤੋਂ ਵੱਡੀ ਜਿੱਤ ਉਹਨਾਂ ਲਈ ਇੱਥੇ ਆਉਣ ਅਤੇ ਨੌਕਰੀਆਂ ਪੈਦਾ ਕਰਨ ਦੀ ਹੋਵੇਗੀ। trump ਨੇ ਕੈਨੇਡਾ ਤੋਂ ਆਯਾਤ ਕੀਤੇ ਸਟੀਲ ਤੇ ਐਲੂਮੀਨੀਅਮ ਤੇ 50% Tariff ਲਗਾਉਣ ਦੀ ਧਮਕੀ ਦਿੱਤੀ ਸੀ, ਪਰ ਓਨਟਾਰੀਓ ਸੂਬੇ ਦੁਆਰਾ ਮਿਸ਼ੀਗਨ, ਮਿਨੀਸੋਟਾ ਤੇ ਨਿਊਯਾਰਕ ਨੂੰ ਵੇਚੀ ਗਈ ਬਿਜਲੀ ਤੇ ਸਰਚਾਰਜ ਲਗਾਉਣ ਦੀ ਯੋਜਨਾ ਨੂੰ ਮੁਲਤਵੀ ਕਰਨ ਤੋਂ ਬਾਅਦ 25% Tariff ਨਾਲ ਜੁੜੇ ਰਹਿਣ ਦਾ ਫੈਸਲਾ ਕੀਤਾ ਗਿਆ ਸੀ। trump ਦੀ ਇਸ ਨੀਤੀ ਨੂੰ ਆਪਣੇ ਪਹਿਲੇ ਕਾਰਜਕਾਲ ਦੀਆਂ ਅਧੂਰੀਆਂ ਵਪਾਰਕ ਨੀਤੀਆਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਮੰਨਿਆ ਜਾ ਰਿਹਾ ਹੈ। ਹਾਲਾਂਕਿ ਵੱਧ ਰਹੇ Tariff ਵਪਾਰਕ ਤਣਾਅ ਨੂੰ ਵਧਾ ਸਕਦੇ ਨੇ ਤੇ ਮਹਿੰਗਾਈ ਨੂੰ ਪ੍ਰਭਾਵਿਤ ਕਰ ਸਕਦੇ ਨੇ।
ਨਿਊਯਾਰਕ ਦੇ ਵਿੱਚ ਮੁਲਾਜ਼ਮਾਂ ਨੂੰ ਹੜਤਾਲ ਕਰਨੀ ਮਹਿੰਗੀ ਪੈ ਗਈ। ਦਰਅਸਲ ਜੇਲ੍ਹ ਗਾਰਡਾਂ ਦੇ ਵੱਲੋਂ ਬੀਤੇ ਸਮੇਂ ਤੋਂ ਹੜਤਾਲ ਕੀਤੀ ਜਾ ਰਹੀ ਸੀ, ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਸਨ, ਜਿਸ ਤੋਂ ਬਾਅਦ ਰਾਸ਼ਟਰਪਤੀ donaldtrump ਦੇ ਪ੍ਰਸ਼ਾਸਨ ਨੇ 2000 ਜੇਲ੍ਹ ਗਾਰਡਾਂ ਦੇ ਉੱਤੇ ਕਾਰਵਾਈ ਕੀਤੀ ਹੈ ਤੇ ਇਹਨਾਂ ਦੀ ਨੌਕਰੀ ਖਤਰੇ ਦੇ ਵਿੱਚ ਹੈ। 2000 ਜੇਲ੍ਹ ਗਾਰਡਾਂ ਨੂੰ ਹੜਤਾਲ ਕਰਨ ਕਰਕੇ ਨੌਕਰੀ ਤੋਂ ਕੱਢ ਦਿੱਤਾ ਗਿਆ ਹੈ।
ਨਿਊਯਾਰਕ ਦੇ ਅਧਿਕਾਰੀਆਂ ਨੇ ਸੋਮਵਾਰ ਨੂੰ 2000 ਤੋਂ ਵੱਧ ਜੇਲ੍ਹ ਗਾਰਡਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਹੈ, ਕਿਉਂਕਿ ਉਹਨਾਂ ਨੇ ਇੱਕ ਹਫ਼ਤੇ ਦੀ ਹੜਤਾਲ ਤੋਂ ਬਾਅਦ ਕੰਮ ਤੇ ਵਾਪਸ ਆਉਣ ਤੋਂ ਇਨਕਾਰ ਕਰ ਦਿੱਤਾ ਸੀ। ਪ੍ਰਸ਼ਾਸਨ ਨੇ ਕਿਹਾ ਹੈ ਕਿ ਹੜਤਾਲ ਖਤਮ ਕਰਨ ਦਾ ਐਲਾਨ ਕਰਨ ਨਾਲ ਕਾਫੀ ਅਧਿਕਾਰੀ ਕੰਮ ਤੇ ਪਰਤ ਆਏ ਨੇ। ਕਮਿਸ਼ਨਰ ਡੈਨੀਅਲ ਮਾਰਟੁਸੇਲੋ ਨੇ ਇੱਕ ਵਰਚੁਅਲ ਪ੍ਰੈਸ ਕਾਨਫਰੰਸ 'ਚ ਕਿਹਾ ਕਿ 22 ਦਿਨਾਂ ਦੀ ਨਾਜਾਇਜ਼ ਹੜਤਾਲ ਤੋਂ ਬਾਅਦ ਗਵਰਨਰ ਅਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਹੁਣ ਹੜਤਾਲ ਖਤਮ ਹੋ ਗਈ ਹੈ। ਰਾਜ ਅਤੇ ਜੇਲ੍ਹ ਗਾਰਡ ਯੂਨੀਅਨ ਨੇ ਹੜਤਾਲ ਨੂੰ ਖਤਮ ਕਰਨ ਲਈ ਇਸ ਹਫ਼ਤੇ ਦੇ ਅੰਤ ਵਿੱਚ ਇੱਕ ਨਵਾਂ ਸਮਝੌਤਾ ਕੀਤਾ ਹੈ, ਪਰ ਇਹ ਸੋਮਵਾਰ ਸਵੇਰ ਤੱਕ ਘੱਟੋ-ਘੱਟ 85% ਕਰਮਚਾਰੀਆਂ ਦੇ ਕੰਮ ਤੇ ਵਾਪਸ ਆਉਣ ਤੇ ਨਿਰਭਰ ਸੀ। ਇਹ ਸੰਖਿਆ ਸਮਝੌਤੇ ਨੂੰ ਚਾਲੂ ਕਰਨ ਲਈ ਲੋੜੀਂਦੇ 85% ਦੇ ਟੀਚੇ ਤੋਂ ਘੱਟ ਸੀ। ਮਾਰਟੁਸੇਲੋ ਨੇ ਕਿਹਾ ਕਿ ਰਾਜ ਓਵਰਟਾਈਮ ਅਤੇ ਸਮਝੌਤੇ ਦੇ ਕੁਝ ਹੋਰ ਪ੍ਰਬੰਧਾਂ ਦਾ ਸਨਮਾਨ ਕਰੇਗਾ। ਉਨ੍ਹਾਂ ਕਿਹਾ ਕਿ ਨੈਸ਼ਨਲ ਗਾਰਡ ਜੇਲ੍ਹਾਂ ਵਿੱਚ ਸਹਾਇਕ ਅਹੁਦਿਆਂ ਤੇ ਬਣੇ ਰਹਿਣਗੇ, ਜਦਕਿ ਵਿਭਾਗ ਵਾਧੂ ਸਟਾਫ ਦੀ ਤੇਜ਼ੀ ਨਾਲ ਭਰਤੀ ਮੁਹਿੰਮ ਚਲਾਏਗਾ। ਉਨ੍ਹਾਂ ਕਿਹਾ ਕਿ ਸੂਬੇ ਭਰ ਦੀਆਂ ਜੇਲ੍ਹਾਂ ਵਿੱਚ ਕੰਮ ਕਰਨ ਲਈ ਲਗਭਗ 10,000 ਸੁਰੱਖਿਆ ਕਰਮਚਾਰੀ ਮੌਜੂਦ ਸਨ, ਜਦਕਿ ਹੜਤਾਲ ਤੋਂ ਪਹਿਲਾਂ ਲਗਭਗ 13,500 ਸਨ। ਉਨ੍ਹਾਂ ਕਿਹਾ ਕਿ ਹੜਤਾਲ ਤੇ ਬੈਠੇ 2000 ਤੋਂ ਵੱਧ ਅਧਿਕਾਰੀਆਂ ਨੂੰ ਬਰਖਾਸਤਗੀ ਪੱਤਰ ਭੇਜੇ ਗਏ ਨੇ। ਜਿਨ੍ਹਾਂ ਅਧਿਕਾਰੀਆਂ ਅਤੇ ਸਾਰਜੈਂਟਾਂ ਨੇ ਪਹਿਲਾਂ ਤੋਂ ਪ੍ਰਮਾਣਿਤ ਮੈਡੀਕਲ ਛੁੱਟੀ ਨਹੀਂ ਲਈ ਸੀ ਤੇ ਜੋ ਸਵੇਰੇ 6:45 ਤੱਕ ਵਾਪਸ ਨਹੀਂ ਆਏ, ਉਹਨਾਂ ਨੂੰ ਤੁਰੰਤ ਪ੍ਰਭਾਵ ਨਾਲ ਬਰਖਾਸਤ ਕਰ ਦਿੱਤਾ ਗਿਆ ਹੈ। ਗਾਰਡਜ਼ ਯੂਨੀਅਨ, ਨਿਊਯਾਰਕ ਰਾਜ ਸੁਧਾਰ ਅਧਿਕਾਰੀ ਅਤੇ ਪੁਲਿਸ ਬੈਨੇਵੋਲੈਂਟ ਐਸੋਸੀਏਸ਼ਨ ਨੂੰ ਟਿੱਪਣੀ ਮੰਗਣ ਲਈ ਈਮੇਲ ਵੀ ਭੇਜੀ ਹੈ। ਕੰਮ ਦੀਆਂ ਸਥਿਤੀਆਂ ਤੋਂ ਅਸੰਤੁਸ਼ਟੀ ਜ਼ਾਹਰ ਕਰਦੇ ਹੋਏ ਕਈ ਜੇਲ੍ਹ ਗਾਰਡਾਂ ਨੇ 17 ਫਰਵਰੀ ਨੂੰ ਹੜਤਾਲ ਸ਼ੁਰੂ ਕਰ ਦਿੱਤੀ ਸੀ, ਜਿਸ ਨਾਲ ਗਵਰਨਰ ਕੈਥੀ ਹੋਚਲ ਨੇ ਕਾਰਵਾਈਆਂ ਨੂੰ ਕਾਇਮ ਰੱਖਣ ਲਈ ਨੈਸ਼ਨਲ ਗਾਰਡ ਦੀਆਂ ਟੁਕੜੀਆਂ ਭੇਜਣ ਲਈ ਕਿਹਾ।
ਅਮਰੀਕੀ ਸਿੱਖਿਆ ਵਿਭਾਗ ਨੇ ਬੀਤੇ ਦਿਨ ਇਹ ਬਿਆਨ ਦਿੱਤਾ ਹੈ ਕਿ ਉਹ ਆਪਣੇ ਦਫ਼ਤਰ ਦੇ ਲਗਭਗ ਅੱਧੇ ਸਟਾਫ ਨੂੰ ਛਾਂਟ ਰਹੇ ਨੇ, ਜੋ ਕਿ ਪੂਰੀ ਤਰ੍ਹਾਂ ਬੰਦ ਹੋਣ ਜਾਂ ਇੱਕ ਸੰਭਾਵੀ ਪੂਰਵਗਾਮੀ ਹੈ, ਕਿਉਂਕਿ ਸਰਕਾਰੀ ਏਜੰਸੀਆਂ ਰਾਸ਼ਟਰਪਤੀ ਡੋਨਾਲਡ trump ਦੁਆਰਾ ਵੱਡੇ ਪੱਧਰ ਤੇ ਛਾਂਟੀ ਦੇ ਦੂਜੇ ਦੌਰ ਦੀਆਂ ਯੋਜਨਾਵਾਂ ਜਮ੍ਹਾਂ ਕਰਾਉਣ ਦੀ ਸਮਾਂ ਸੀਮਾ ਨੂੰ ਪੂਰਾ ਕਰਨ ਲਈ ਸੰਘਰਸ਼ ਕਰ ਰਹੀਆਂ ਨੇ। ਰਾਸ਼ਟਰਪਤੀ ਡੋਨਾਲਡ trump ਨੇ ਕਿਹਾ ਹੈ ਕਿ ਵਿਭਾਗਾਂ ਦੇ ਵਿੱਚ ਜਿਹੜੇ ਲੋਕਾਂ ਦੀ ਲੋੜ ਨਹੀਂ ਹੈ, ਕਾਂਟ ਛਾਂਟ ਕਰ ਦਿੱਤੀ ਜਾਵੇ, ਉਹਨਾਂ ਲੋਕਾਂ ਦੀਆਂ ਨੌਕਰੀਆਂ ਖੋਹ ਲਈਆਂ ਜਾਣ।
ਅਮਰੀਕੀ ਸਿੱਖਿਆ ਵਿਭਾਗ ਆਪਣੇ ਕਰਮਚਾਰੀਆਂ ਦੀ ਗਿਣਤੀ 'ਚ ਲਗਭਗ ਅੱਧਾ ਕਟੌਤੀ ਕਰਨ ਦੀ ਯੋਜਨਾ ਬਣਾ ਰਹੀ ਹੈ, ਕਿਉਂਕਿ trump ਪ੍ਰਸ਼ਾਸਨ ਸੰਘੀ ਸਰਕਾਰ ਦੇ ਆਕਾਰ ਨੂੰ ਘਟਾਉਣ ਲਈ ਕੰਮ ਕਰ ਰਹੇ ਨੇ। ਵੱਡੇ ਪੱਧਰ ਤੇ ਛਾਂਟੀ ਦਾ ਅਸਰ ਲਗਭਗ 2100 ਲੋਕਾਂ ਤੇ ਪਵੇਗਾ, ਜਿਨ੍ਹਾਂ ਨੂੰ 21 ਮਾਰਚ ਤੋਂ ਛੁੱਟੀ ਤੇ ਭੇਜਿਆ ਜਾਣਾ ਤੈਅ ਹੈ। trump ਲੰਮੇ ਸਮੇਂ ਤੋਂ ਇਸ ਵਿਭਾਗ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜੋ ਕਿ ਕੁਝ ਰੂੜੀਵਾਦੀਆਂ ਦਾ ਲੰਮੇ ਸਮੇਂ ਤੋਂ ਪਿਆਰਾ ਟੀਚਾ ਸੀ, ਪਰ ਅਜਿਹੀ ਕਾਰਵਾਈ ਲਈ ਕਾਂਗਰਸ ਦੀ ਪ੍ਰਵਾਨਗੀ ਦੀ ਲੋੜ ਹੋਵੇਗੀ। ਇਸ ਵਿਭਾਗ ਦਾ ਸਾਲਾਨਾ ਬਜਟ ਲਗਭਗ 238 ਬਿਲੀਅਨ ਡਾਲਰ ਹੈ ਅਤੇ ਇਸ ਵਿੱਚ 4000 ਤੋਂ ਵੱਧ ਲੋਕ ਕੰਮ ਕਰਦੇ ਨੇ।
1979 ਵਿੱਚ ਸਥਾਪਿਤ ਇਹ ਵਿਭਾਗ ਪਬਲਿਕ ਸਕੂਲਾਂ ਲਈ ਫੰਡਿੰਗ ਦੀ ਨਿਗਰਾਨੀ ਕਰਦਾ ਹੈ, ਵਿਦਿਆਰਥੀ ਕਰਜ਼ਿਆਂ ਦਾ ਪ੍ਰਬੰਧਨ ਕਰਦਾ ਹੈ ਤੇ ਘੱਟ ਆਮਦਨੀ ਵਾਲੇ ਵਿਦਿਆਰਥੀਆਂ ਦੀ ਮਦਦ ਕਰਨ ਵਾਲੇ ਪ੍ਰੋਗਰਾਮ ਚਲਾਉਂਦਾ ਹੈ। ਇੱਕ ਆਮ ਗਲਤ ਧਾਰਨਾ ਇਹ ਹੈ ਕਿ ਇਹ ਅਮਰੀਕੀ ਸਕੂਲ ਚਲਾਉਂਦਾ ਹੈ ਤੇ ਪਾਠਕ੍ਰਮ ਨਿਰਧਾਰਿਤ ਕਰਦਾ ਹੈ, ਜੋ ਕਿ ਰਾਜਾਂ ਤੇ ਸਥਾਨਕ ਜ਼ਿਲ੍ਹਿਆਂ ਦੁਆਰਾ ਕੀਤਾ ਜਾਂਦਾ ਹੈ, ਅਤੇ ਪ੍ਰਾਇਮਰੀ ਤੇ ਸੈਕੰਡਰੀ ਸਕੂਲਾਂ ਲਈ ਫੰਡਿੰਗ ਦਾ ਇੱਕ ਮੁਕਾਬਲਤਨ ਛੋਟਾ ਪ੍ਰਤੀਸ਼ਤ, ਲਗਭਗ 13% ਸੰਘੀ ਫੰਡਾਂ ਤੋਂ ਆਉਂਦਾ ਹੈ, ਬਹੁਗਿਣਤੀ ਰਾਜਾਂ ਅਤੇ ਸਥਾਨਕ ਸਮੂਹਾਂ ਤੋਂ ਬਣੀ ਹੈ। ਇਹ ਏਜੰਸੀ ਲੱਖਾਂ ਅਮਰੀਕਨਜ਼ ਦੁਆਰਾ ਉੱਚ ਸਿੱਖਿਆ ਲਈ ਭੁਗਤਾਨ ਕਰਨ ਲਈ ਵਰਤੇ ਜਾਂਦੇ ਸੰਘੀ ਵਿਦਿਆਰਥੀ ਕਰਜ਼ਿਆਂ ਦੇ ਪ੍ਰਬੰਧਨ ਅਤੇ ਨਿਗਰਾਨੀ ਵਿੱਚ ਵੀ ਇੱਕ ਪ੍ਰਮੁੱਖ ਭੂਮਿਕਾ ਨਿਭਾਉਂਦੀ ਹੈ। ਸਿੱਖਿਆ ਸਕੱਤਰ ਲਿੰਡਾ ਮੈਕਮੋਹਨ ਦੇ ਇੱਕ ਬਿਆਨ 'ਚ ਮੰਗਲਵਾਰ ਨੂੰ ਆਖਿਆ ਗਿਆ ਹੈ ਕਿ ਸਿੱਖਿਆ ਵਿਭਾਗ ਦੇ ਅੰਤਿਮ ਮਿਸ਼ਨ ਦੇ ਹਿੱਸੇ ਵਜੋਂ ਵਿਭਾਗ ਨੇ ਅੱਜ ਫੋਰਸ ਵਿੱਚ ਕਟੌਤੀ ਸ਼ੁਰੂ ਕੀਤੀ ਹੈ, ਜਿਸ ਨਾਲ ਵਿਭਾਗ ਦੇ ਲਗਭਗ 50% ਕਰਮਚਾਰੀਆਂ ਤੇ ਅਸਰ ਪਵੇਗਾ। ਉਨ੍ਹਾਂ ਕਿਹਾ ਹੈ ਕਿ ਕਟੌਤੀਆਂ ਵਿਭਾਗ ਦੇ ਸਾਰੇ ਵਿਭਾਗਾਂ ਨੂੰ ਪ੍ਰਭਾਵਿਤ ਕਰਨਗੀਆਂ ਤੇ ਵਿਦਿਆਰਥੀਆਂ, ਮਾਪਿਆਂ, ਸਿੱਖਿਅਕਾਂ ਤੇ ਟੈਕਸਦਾਤਾਵਾਂ ਦੀ ਬਿਹਤਰ ਸੇਵਾ ਕਰਨ ਲਈ ਕੀਤੀਆਂ ਗਈਆਂ ਨੇ। ਵਿਭਾਗ ਦੇ ਐਲਾਨ ਅਨੁਸਾਰ ਜਦੋਂ trump ਨੇ ਅਹੁਦੇ ਦੀ ਸਹੁੰ ਚੁੱਕੀ ਸੀ ਤਾਂ ਏਜੰਸੀ ਵਿੱਚ 4133 ਕਰਮਚਾਰੀ ਸਨ। ਇਸ ਵਿੱਚ ਸਾਰੀਆਂ 15 ਅਮਰੀਕੀ ਕੈਬਨਿਟ ਪੱਧਰ ਦੀਆਂ ਏਜੰਸੀਆਂ ਵਿੱਚੋਂ ਸਭ ਤੋਂ ਛੋਟਾ ਸਟਾਫ ਹੈ। ਕਟੌਤੀਆਂ ਤੋਂ ਬਾਅਦ 2183 ਲੋਕ ਬਾਕੀ ਰਹਿਣਗੇ, ਜਿਸ ਵਿੱਚ ਕਈ ਸੌ ਲੋਕ ਸ਼ਾਮਿਲ ਨੇ ਜੋ ਇਸ ਸਾਲ ਦੇ ਸ਼ੁਰੂ ਵਿੱਚ ਸੇਵਾ ਮੁਕਤ ਹੋਏ ਸਨ ਜਾਂ ਖਰੀਦਦਾਰੀ ਪ੍ਰੋਗਰਾਮ ਨੂੰ ਸਵੀਕਾਰ ਕੀਤਾ ਸੀ। ਕਰਮਚਾਰੀਆਂ ਨੂੰ ਦਿੱਤੇ ਗਏ ਨੋਟਿਸ 'ਚ ਕਿਹਾ ਗਿਆ ਹੈ ਕਿ ਜਿਨ੍ਹਾਂ ਲੋਕਾਂ ਨੂੰ ਨੌਕਰੀ ਤੋਂ ਕੱਢਿਆ ਗਿਆ ਹੈ, ਉਹਨਾਂ ਨੂੰ 9 ਜੂਨ ਤੱਕ ਆਪਣੀ ਆਮ ਤਨਖਾਹ ਤੇ ਲਾਭ ਮਿਲਦੇ ਰਹਿਣਗੇ। ਨਾਲ ਹੀ ਵਿਭਾਗ ਵਿੱਚ ਉਹਨਾਂ ਨੇ ਕਿੰਨਾ ਸਮਾਂ ਕੰਮ ਕੀਤਾ ਹੈ, ਇਸ ਦੇ ਆਧਾਰ ਤੇ ਇੱਕ ਸੀਵਰੈਂਸ ਪੈਕੇਜ ਜਾਂ ਰਿਟਾਇਰਮੈਂਟ ਤਨਖਾਹ ਵੀ ਮਿਲੇਗੀ। ਈਮੇਲ 'ਚ ਕਿਹਾ ਗਿਆ ਹੈ ਕਿ ਸਿੱਖਿਆ ਵਿਭਾਗ ਏਜੰਸੀ ਦੇ ਦਾਇਰੇ 'ਚ ਆਉਣ ਵਾਲੇ ਸਾਰੇ ਕਾਨੂੰਨੀ ਪ੍ਰੋਗਰਾਮਾਂ ਨੂੰ ਜਾਰੀ ਰੱਖੇਗਾ, ਜਿਸ 'ਚ ਫਾਰਮੂਲਾ ਫੰਡਿੰਗ, ਵਿਦਿਆਰਥੀ ਕਰਜ਼ੇ, ਪੇਲ ਗ੍ਰਾਂਟਾਂ, ਵਿਸ਼ੇਸ਼ ਲੋੜਾਂ ਵਾਲੇ ਵਿਦਿਆਰਥੀਆਂ ਲਈ ਫੰਡਿੰਗ ਤੇ ਪ੍ਰਤੀਯੋਗੀ ਗ੍ਰਾਂਟ ਬਣਾਉਣਾ ਸ਼ਾਮਿਲ ਹੈ। ਰਿਪੋਰਟਾਂ ਤੋਂ ਪਤਾ ਲੱਗਾ ਹੈ ਕਿ trump ਹਫ਼ਤਿਆਂ ਤੋਂ ਸਿੱਖਿਆ ਵਿਭਾਗ ਨੂੰ ਪ੍ਰਭਾਵਿਤ ਕਰਨ ਵਾਲੇ ਕਾਰਜਕਾਰੀ ਆਦੇਸ਼ ਤੇ ਦਸਤਖਤ ਕਰਨ ਤੇ ਵਿਚਾਰ ਕਰ ਰਹੇ ਨੇ, ਹਾਲਾਂਕਿ ਉਹਨਾਂ ਨੇ ਹਜੇ ਤੱਕ ਅਜਿਹਾ ਨਹੀਂ ਕੀਤਾ। ਉਹਨਾਂ ਨੇ ਕਈ ਕਾਰਜਕਾਰੀ ਆਦੇਸ਼ਾਂ ਤੇ ਮੁਕੱਦਮੇ ਚੱਲ ਰਹੇ ਨੇ, ਜਿਵੇਂ ਕਿ ਵਾਸ਼ਿੰਗਟਨ ਦੇ ਆਲੇ-ਦੁਆਲੇ ਦੀਆਂ ਏਜੰਸੀਆਂ ਵਿੱਚ trump ਦੇ ਨਾਟਕੀ ਕਟੌਤੀਆਂ ਕੀਤੀਆਂ। ਕਈ ਮੁਕੱਦਮਿਆਂ ਨੇ ਸਰਕਾਰੀ ਕੁਸ਼ਲਤਾ ਵਿਭਾਗ ਦੀਆਂ ਕਾਰਵਾਈਆਂ ਨੂੰ ਵੀ ਚੁਣੌਤੀ ਦਿੱਤੀ ਹੈ, ਜੋ ਕਿ ਐਲਨ ਮਸਕ ਦੀ ਅਗਵਾਈ ਵਾਲੀ ਸਰਕਾਰੀ ਖਰਚਿਆਂ ਨੂੰ ਘਟਾਉਣ ਦਾ ਟੀਚਾ ਰੱਖਦੀ ਹੈ। ਏਜੰਸੀ ਨੇ ਵੱਖ-ਵੱਖ ਏਜੰਸੀਆਂ 'ਚ ਡਿਪਟੀਆਂ ਨੂੰ ਨਿਯੁਕਤ ਕੀਤਾ ਹੈ, ਸਟਾਫ ਨੂੰ ਘਟਾ ਦਿੱਤਾ ਹੈ ਤੇ ਸਰਕਾਰ ਭਰ 'ਚ ਡੇਟਾ ਤੱਕ ਪਹੁੰਚ ਕੀਤੀ ਹੈ। ਦਹਾਕਿਆਂ ਤੋਂ ਰਿਪਬਲਿਕਨ ਸਿੱਖਿਆ ਵਿਭਾਗ ਨੂੰ ਖਤਮ ਕਰਨ ਦਾ ਵਿਚਾਰ ਪੇਸ਼ ਕਰਦੇ ਆਏ ਨੇ। ਜਦੋਂ ਰੋਨਾਲਡ ਰੀਗਨ 1980 'ਚ ਰਾਸ਼ਟਰਪਤੀ ਅਹੁਦੇ ਲਈ ਚੋਣ ਲੜ ਰਹੇ ਸਨ ਤਾਂ ਉਹਨਾਂ ਨੇ ਇਸ ਨੂੰ ਖਤਮ ਕਰਨ ਲਈ ਜ਼ੋਰ ਦਿੱਤਾ ਸੀ। ਇਸ ਲਈ ਨਹੀਂ ਕੀਤਾ ਗਿਆ ਕਿਉਂਕਿ ਇਸ ਨੂੰ ਪੂਰਾ ਕਰਨ ਲਈ ਕਾਂਗਰਸ ਦੀ ਕਾਰਵਾਈ ਦੀ ਲੋੜ ਪਵੇਗੀ, ਜਿਸ ਦਾ ਮੌਜੂਦਾ ਰੂਪ ਵਿੱਚ ਮਤਲਬ ਹੋਵੇਗਾ ਕਿ trump ਨੂੰ ਡੈਮੋਕ੍ਰੈਟਿਕ ਸਮਰਥਨ ਦੀ ਲੋੜ ਹੋਵੇਗੀ। ਬਹੁਤ ਸਾਰੇ ਰੂੜੀਵਾਦੀਆਂ ਨੇ ਸਿੱਖਿਆ ਦੇ ਵਿਕੇਂਦਰੀਕਰਨ ਅਤੇ ਰਾਜਾਂ ਤੇ ਸਥਾਨਕ ਸਰਕਾਰਾਂ ਨੂੰ ਵਧੇਰੇ ਸ਼ਕਤੀ ਦੇਣ ਵੱਲ ਇਸ਼ਾਰਾ ਕੀਤਾ ਹੈ।
ਹਾਲਾਂਕਿ ਹਾਲ ਹੀ ਵਿੱਚ trump ਅਤੇ ਹੋਰ ਰੂੜੀਵਾਦੀਆਂ ਨੇ ਵਿਭਾਗ ਤੇ ਇਸ ਦੀ ਅਖੌਤੀ ਜਾਗਰੂਕ ਏਜੰਡੇ ਲਈ ਹਮਲਾ ਕੀਤਾ ਹੈ, ਜਿਸ 'ਚ ਲਿੰਗ ਤੇ ਨਸਲ ਤੇ ਸੁਰੱਖਿਆ ਸ਼ਾਮਿਲ ਹੈ। trump ਨੇ ਦਾਅਵਾ ਕੀਤਾ ਹੈ ਕਿ ਏਜੰਸੀ ਨੌਜਵਾਨਾਂ ਨੂੰ ਅਨੁਚਿਤ ਨਸਲੀ, ਜਿਨਸੀ ਤੇ ਰਾਜਨੀਤਿਕ ਸਮੱਗਰੀ ਨਾਲ ਭਰ ਰਹੀ ਸੀ। ਜ਼ਿਕਰੇ ਖਾਸ ਹੈ ਕਿ ਦੇਸ਼ ਦੀ ਸਭ ਤੋਂ ਸ਼ਕਤੀਸ਼ਾਲੀ ਸਿੱਖਿਆ union American Federation of Teachers ਨੇ ਇੱਕ ਬਿਆਨ 'ਚ ਵਿਭਾਗ ਦੀਆਂ ਕਟੌਤੀਆਂ ਦੀ ਨਿੰਦਾ ਕੀਤੀ ਹੈ।
ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। US ਨੇ ਕੈਨੇਡਾ ਦੇ ਸਟੀਲ ਅਤੇ ਐਲੂਮੀਨੀਅਮ ਤੇ ਵਧਾਇਆ Tariff. trump ਨੇ ਕਿਹਾ US ਦੇ ਵਿੱਚ ਵਧਣਗੀਆਂ ਨੌਕਰੀਆਂ। ਜੇਲ੍ਹ ਗਾਰਡਾਂ ਦੀ ਹੜਤਾਲ ਤੇ ਕਾਰਵਾਈ, 2000 ਜੇਲ੍ਹ ਗਾਰਡਾਂ ਦੀ ਜਾਵੇਗੀ ਨੌਕਰੀ। ਸਿੱਖਿਆ ਵਿਭਾਗ ਦੀ ਛਾਂਟੀ ਦਾ ਕੰਮ ਸ਼ੁਰੂ, ਲਗਭਗ 2100 ਲੋਕਾਂ ਦੀ ਨੌਕਰੀ ਨੂੰ ਖਤਰਾ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।